ਜੇ ਅੱਜ ਸਰਕਾਰ ਨੇ ਨਸ਼ਾ ਬੰਦ ਕੀਤਾ ਹੁੰਦਾ ਤਾਂ ਮੇਰਾ ਘਰ ਨਾ ਖਰਾਬ ਹੁੰਦਾ।
ਪੰਜਾਬ ਵਿੱਚ ਚਿੱਟੇ ਨੂੰ ਬੰਦ ਕਰਾਉਣ ਦਾ ਨਾਅਰਾ ਲੈ ਕੇ ਸੱਤਾ ਤੇ ਕਾਬਜ ਹੋਈ ਭਗਵੰਤ ਮਾਨ ਦੀ ਸਰਕਾਰ ਅੰਦਰ ਵੀ ਆਏ ਦਿਨ ਚਿੱਟੇ ਦੀ ਓਵਰਡੋਜ਼ ਨਾਲ ਮਰਨ ਵਾਲੇ ਨੌਜਵਾਨਾਂ ਦੀ ਗਿਣਤੀ ਵਿੱਚ ਵਾਧਾ ਹੋ ਰਿਹਾ ਹੈ। ਅਜਿਹਾ ਹੀ ਇੱਕ ਮਾਮਲਾ Moga ਜ਼ਿਲ੍ਹੇ ਦੇ ਪਿੰਡ ਸਲੀਣਾ ਦਾ ਸਾਹਮਣੇ ਆਇਆ ਹੈ, ਜਿੱਥੇ ਇਕੱਤੀ ਸਾਲਾ ਗੁਰਪ੍ਰੀਤ ਸਿੰਘ ਦੀ ਚਿੱਟੇ ਦੀ ਓਵਰਡੋਜ਼ ਲੈਣ ਨਾਲ ਮੌਤ ਹੋ ਗਈ। ਮ੍ਰਿਤਕ ਨੌਜਵਾਨ ਗੁਰਪ੍ਰੀਤ ਸਿੰਘ ਦਾ ਤਿੰਨ ਸਾਲ ਪਹਿਲਾਂ ਕਿਰਨਦੀਪ ਕੌਰ ਨਾਲ ਵਿਆਹ ਹੋਇਆ ਸੀ। ਗੁਰਪ੍ਰੀਤ ਸਿੰਘ ਬੇਸ਼ੱਕ ਚਿੱਟਾ ਪੀ ਕੇ ਆਪ ਮੌਤ ਦੀ ਗੂੜ੍ਹੀ ਨੀਂਦ ਸੋ ਗਿਆ, ਪਰ ਕਿਰਨਦੀਪ ਕੌਰ ਦੀ ਜ਼ਿੰਦਗੀ ਤਬਾਹੀ ਦੇ ਕੰਢੇ ਤੇ ਲਿਆ ਕੇ ਖੜ੍ਹੀ ਕਰ ਗਿਆ। ਮ੍ਰਿਤਕ ਗੁਰਪ੍ਰੀਤ ਆਪਣੇ ਪਿੱਛੇ ਦੋ ਸਾਲਾ ਬੱਚਾ, ਪਤਨੀ ਅਤੇ ਬਜ਼ੁਰਗ ਪਿਤਾ ਨੂੰ ਛੱਡ ਕੇ ਸਦਾ ਲਈ ਇਸ ਗੂੜ੍ਹੀ ਨੀਂਦ ਸੋ ਗਿਆ। ਮ੍ਰਿਤਕ ਦੇ ਪਿਤਾ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੁਰਪ੍ਰੀਤ ਸਿੰਘ ਆਪਣੀ ਮਾਂ ਦੀ ਮੌਤ ਤੋਂ ਬਾਅਦ ਚਿੱਟੇ ਨਸ਼ੇ ਦਾ ਆਦੀ ਹੋ ਗਿਆ ਤੇ ਕੁਝ ਸਮਾਂ ਪਹਿਲਾਂ ਉਸ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਵੀ ਭਰਤੀ ਕਰਵਾਇਆ ਗਿਆ ਸੀ ਤੇ ਉਹ ਬੀਤੇ ਕੱਲ੍ਹ ਹੀ ਘਰ ਵਾਪਸ ਆਇਆ ਸੀ। ਆਉਣ ਸਾਰ ਉਸਨੇ ਚਿੱਟੇ ਨਸ਼ੇ ਦੀ ਓਵਰਡੋਜ਼ ਲੈ ਲਈ, ਜਿਸ ਕਾਰਨ ਉਸ ਦੀ ਮੌਤ ਹੋ ਗਈ।
ਇਹ ਮਤਲਬ ਕਿ ਤਿੰਨ ਮੈਨੂੰ ਤਕਰੀਬਨ ਤਿੰਨ ਸਾਲ ਤੋਂ ਹੋ ਗਏ ਸੀਗੇ ਸਾਡੇ ਵਿਆਹ ਹੋਏ ਨੂੰ ਅਤੇ ਦੋ ਸਾਲ ਦਾ ਮੇਰਾ ਬੇਬੀ ਆ ਅਤੇ ਮਤਲਬ ਕਿ ਇਹਨਾਂ ਨੂੰ ਥੋੜ੍ਹੀ ਨਸ਼ੇ ਦੀ ਲਤ ਸੀਗੀ ਅਤੇ ਇਹਨਾਂ ਨੇ ਨਸ਼ੇ ਦੀ ਲਤ ਦੇ ਮਤਲਬ ਕਿ ਕਦੇ ਕਿਸੇ ਮੁੰਡੇ ਨੇ ਫੋਨ ਕਰਕੇ ਲੈ ਜਾਣਾ, ਕਦੇ ਕਿਸੇ ਮੁੰਡੇ ਨੇ ਫੋਨ ਕਰਕੇ ਲੈ ਜਾਣਾ ਅਤੇ ਅਸੀਂ ਬਹੁਤ ਰੋਕਣਾ।
ਤੁਹਾਡੇ ਹਸਬੈਂਡ ਦੀ?
ਨਸ਼ਾ ਛੁਡਾਊ ਕੇਂਦਰ 'ਚ ਵੀ ਛੱਡਿਆ ਸੀਗਾ। ਅਸੀਂ ਹੁਣ ਕੱਲ੍ਹ ਪਰਸੋਂ ਹੀ ਲੈ ਕੇ ਆਏ ਸੀਗੇ ਅਤੇ ਰਾਤ ਇਹਨਾਂ ਨੂੰ ਓਵਰਡੋਜ਼ ਲਵਾਤੀ। ਓਵਰਡੋਜ਼ ਲਵਾ ਕੇ ਇਹਨਾਂ ਨੂੰ ਅਤੇ ਮਤਲਬ ਕਿ ਗੱਡੀ ਦੇ ਵਿੱਚ ਛੱਡਤਾ ਇੱਦਾਂ ਹੀ। ਅਤੇ ਜਦੋਂ ਮਤਲਬ ਕਿ ਸਾਡੇ ਰਿਲੇਟਿਵ ਗਏ ਇਹਨਾਂ ਨੂੰ ਚੱਕਣ ਅਤੇ ਇਹਨਾਂ ਨੇ ਮਤਲਬ ਕਿ ਮੂੰਹ 'ਚੋਂ ਝੱਗ ਆ ਰਹੀ ਸੀ, ਨੱਕ 'ਚੋਂ ਝੱਗ ਆ ਰਹੀ ਸੀ, ਬਹੁਤ ਬੁਰੀ।
ਕਿੱਥੇ ਮੌਤ ਕਿੱਥੇ ਹੋਈ ਜੀ ਇਹਨਾਂ ਦੀ?
ਇਹਨਾਂ ਦੀ ਘੱਲ ਕਲਾਂ ਸਾਡਾ ਖੇਤ ਆ, ਉੱਥੇ ਇਹਨਾਂ ਦੀ ਗੱਡੀ ਸੀਗੀ ਅਤੇ ਪਹਿਲਾਂ ਪੰਜਾਬ ਪੁਲਿਸ 'ਚ ਸੀਗੇ ਅਤੇ ਜੋਬ ਵਧੀਆ ਕਰਦੇ ਸੀ।
ਹੂੰ। ਕਿੰਨਾ ਚਿਰ ਨੌਕਰੀ ਕੀਤੀ ਪੰਜਾਬ ਪੁਲਿਸ 'ਚ?
ਇਹ ਜੀ ਮਤਲਬ ਤਿੰਨ ਚਾਰ ਸਾਲ ਕੀਤੀ ਇਹਨਾਂ ਨੇ ਜੀ ਜੋਬ।
ਹੂੰ, ਫਿਰ ਛੱਡ ਕਦੋਂ ਦਿੱਤੀ?
ਇਹਨਾਂ ਨੇ ਆਪਣੀ ਮਰਜ਼ੀ ਨਾਲ ਛੱਡਤੀ ਸੀ। ਇਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ, ਉਸ ਤੋਂ ਬਾਅਦ ਵਿੱਚ ਇਹਨਾਂ ਨੇ ਛੱਡ ਦਿੱਤੀ ਸੀ।
ਤੇ ਨਸ਼ਾ ਕਿੰਨੇ ਚਿਰ ਤੋਂ ਕਰਦੇ ਸੀਗੇ ਜੀ?
ਨਸ਼ਾ ਇਹ ਤਿੰਨ ਚਾਰ ਸਾਲ ਤੋਂ, ਮਤਲਬ ਮੈਰਿਜ ਤੋਂ ਪਹਿਲਾਂ ਕਰਦੇ ਸੀਗੇ, ਫਿਰ ਛੱਡ ਗਏ ਸੀਗੇ।
ਹੂੰ।
ਫਿਰ ਜਦੋਂ ਮੇਰੀ ਮੈਰਿਜ ਹੋਈ ਆ, ਉਸ ਤੋਂ ਬਾਅਦ ਵਿੱਚ ਇਹਨਾਂ ਨੂੰ ਫਿਰ ਲੱਤ ਲੱਗ ਗਈ ਸੀ ਇਹੀ।
ਕਿਹੜਾ ਨਸ਼ਾ ਕਰਦੇ ਸੀਗੇ?
ਇਹ ਚਿੱਟਾ ਲਾਉਂਦੇ ਸੀਗੇ, ਟੀਕਾ ਮਤਲਬ ਲਾ ਲੈਂਦੇ ਸੀਗੇ।
ਹੂੰ, ਤੇ ਕੱਲ੍ਹ ਕਿੱਥੇ ਸੀਗੇ ਤੁਸੀਂ ਜਦੋਂ ਡੈਥ ਹੋਈ ਉਹਨਾਂ ਦੀ?
ਮੈਂ ਆਪਣੇ ਪੇਕੇ ਘਰ ਗਈ ਹੋਈ ਸੀ। ਐਕਚੁਅਲੀ ਮੈਂ ਜਦੋਂ ਦੀ ਮੇਰੇ ਮਤਲਬ ਹਸਬੈਂਡ ਨਸ਼ਾ ਛੁਡਾਊ ਕੇਂਦਰ 'ਚ ਸੀਗੇ ਅਤੇ ਮੈਂ ਉਦੋਂ ਦੀ ਆਪਣੇ ਪੇਕੇ ਘਰ ਹੀ ਸੀਗੀ। ਅਤੇ ਕ ਇਹ ਜੀ ਅੱਠ ਨੌ ਮਹੀਨੇ।
ਹੂੰ, ਕਿੰਨਾ ਚਿਰ ਰਹੇ ਨਸ਼ਾ ਛੁਡਾਊ ਕੇਂਦਰ 'ਚ? ਤੇ ਕਦੋਂ ਆਏ ਸੀਗੇ ਇਹ?
ਇਹ ਪਰਸੋਂ ਆਏ ਸੀਗੇ ਜੀ।
ਹੂੰ, ਤੇ ਕੱਲ੍ਹ ਮੌਤ ਹੋ ਗਈ।
ਹਾਂਜੀ।
ਇੱਥੇ ਘਰੇ ਆ ਕੇ ਮੌਤ ਹੋਈ ਹੈ ਕਿ ਉੱਥੇ ਖੇਤਾਂ 'ਚ ਹੀ ਹੋਈ ਹੈ?
ਇਹ ਖੇਤ 'ਚ ਜੀ ਕਿਸੇ ਨੇ ਉੱਧਰੋਂ ਮਤਲਬ ਕਿ ਲੈ ਕੇ ਆਏ, ਇਹਨਾਂ ਨੇ ਲਗਾਈ, ਓਵਰਡੋਜ਼ ਲੱਗ ਗਈ, ਪਤਾ ਨਹੀਂ ਲਗਾਈ ਗਈ ਆ। ਮਤਲਬ ਕਿ ਇਹ ਡਰਾਈਵਿੰਗ ਸੀਟ ਤੋਂ ਪਿਛਲੀ ਸੀਟ 'ਤੇ ਪਏ ਸੀਗੇ ਇਹ ਨਹੀਂ ਸਾਨੂੰ ਪਤਾ ਵੀ ਇਹ ਕਿਹਨੇ ਕੀਤਾ, ਕਿਹਨੇ ਨਹੀਂ ਕੀਤਾ।
ਮੈਡਮ, ਕੀ ਮੰਗ ਕਰਦੇ ਹੋ ਲਗਾਤਾਰ ਨਸ਼ਿਆਂ ਕਾਰਨ ਜਿਹੜਾ ਹੈ?
ਮੈਂ ਨਸ਼ੇ ਨੂੰ ਮਤਲਬ ਰੋਕਣ ਦੀ ਮੰਗ ਕਰਦੀ ਹਾਂ ਵੀ ਜਿਸ ਤਰ੍ਹਾਂ ਮੇਰਾ ਘਰ ਖਰਾਬ ਹੋਇਆ, ਇਸ ਤਰ੍ਹਾਂ ਕਿਸੇ ਦਾ ਘਰ ਨਾ ਖਰਾਬ ਹੋਵੇ।
ਮੈਮ, ਸਰਕਾਰ ਤਾਂ ਬਹੁਤ ਕਹਿੰਦੀ ਹੈ ਵੀ ਨਸ਼ੇ ਬੰਦ ਕਰ ਦਾਂਗੇ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਚਲੀ ਜਾਂਦੀਆਂ ਕਹਿ ਕੇ, ਪਰ ਮੌਤਾਂ ਦਾ ਸਿਲਸਿਲਾ ਵੀ ਜਾਰੀ ਹੈ।
ਜੇ ਜੇ ਅੱਜ ਸਰਕਾਰ ਨੇ ਨਸ਼ਾ ਬੰਦ ਕੀਤਾ ਹੁੰਦਾ ਤਾਂ ਮੇਰਾ ਘਰ ਨਾ ਖਰਾਬ ਹੁੰਦਾ, ਅਤੇ ਜੇ ਅੱਜ ਵੀ ਸਰਕਾਰ ਨਸ਼ਾ ਰੋਕੂਗੀ ਨਾ ਤਾਂ ਹਰ ਇੱਕ ਕੁੜੀ ਦਾ ਘਰ ਖਰਾਬ ਹੋਊਗਾ, ਹਰ ਇੱਕ।
ਕੀ ਮੰਗ ਕੀ ਕਰਦੇ ਮੈਮ ਕਿਹਨਾਂ ਦੇ?
ਮੈਂ ਇਹ ਮੰਗ ਕਰਦੀ ਹਾਂ ਕਿ ਮੇਰੀ ਪੂਰੀ ਜਿਹੜੀ ਇਹਨਾਂ ਦੀ ਕੇਸ ਦੀ ਤਫਤੀਸ਼ ਕੀਤੀ ਜਾਵੇ ਅਤੇ ਇਹਨਾਂ ਨੂੰ ਦੇਖਿਆ ਜਾਵੇ, ਮਤਲਬ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਵੀ ਚੱਕਿਆ ਜਾਵੇ ਅਤੇ ਫਿਰ ਮੈਨ ਮੈਨੂੰ ਇਨਸਾਫ ਮਿਲੂਗਾ, ਮੇਰੇ ਹਸਬੈਂਡ ਨੂੰ ਇਨਸਾਫ ਮਿਲੂਗਾ।
ਕਿੰਨੇ ਚਿਰ ਤੋਂ ਨਸ਼ਾ ਕਰਦਾ ਸੀਗਾ ਜੀ?
ਇਹ ਤਿੰਨ ਸਾਲ ਤੋਂ ਨਸ਼ਾ ਕਰਦਾ ਸੀਗਾ ਜੀ।
ਕਾਹਦਾ ਨਸ਼ਾ ਕਰਦੇ ਜੀ?
ਆਹ ਚਿੱਟਾ ਜਿਹੜਾ ਟੀਕੇ ਲਾਉਂਦੇ ਆ।
ਤੇ ਪਹਿਲਾਂ ਕੀ ਕੰਮ ਕਰਦੇ ਸੀਗੇ ਜੀ?
ਖੇਤੀਬਾੜੀ ਕਰਦਾ ਸੀਗਾ।
ਪਹਿਲਾਂ ਕੋਈ ਨੌਕਰੀ ਵੀ ਕੀਤੀ ਹੈ ਜੀ?
ਇੱਕ ਸਾਲ ਗਿਆ ਸੀਗਾ ਜੀ ਕਮਾਂਡੋ ਕਮਾਂਡੋ 'ਚ।
ਕਾ ਪੰਜਾਬ ਪੁਲਿਸ 'ਚ?
ਹਾਂ, ਪੰਜਾਬ ਪੁਲਿਸ।
ਅੱਛਾ, ਹੁਣ ਕਿੰਨੇ ਚਿਰ ਤੋਂ ਨਸ਼ਾ ਕਰ ਰਿਹਾ ਸੀਗਾ ਜੀ ਇਹ?
ਇਹ ਤਕਰੀਬਨ ਢਾਈ ਤਿੰਨ ਸਾਲ ਤੋਂ ਕਰ ਰਿਹਾ ਸੀਗਾ ਜੀ।
ਹੂੰ ਕਿਵੇਂ ਮੌਤ ਕਿਵੇਂ ਹੋਈ ਜੀ?
ਚਿੱਟੇ ਨੇ ਹੋਈ ਹੈ ਜੀ। ਚਿੱਟਾ ਓਵਰਡੋਜ਼ ਲੱਗ ਗਿਆ ਕਿਤੇ।
ਹੂੰ
ਪਹਿਲਾਂ ਤਾਂ ਥਿਆਇਆ ਨਹੀਂ ਇੱਕ ਦਿਨ, ਜਦੋਂ ਪਰਸੋਂ ਲਿਆਂਦਾ ਸੀ ਇਹਨੂੰ ਉੱਥੋਂ ਕੈਂਪ 'ਚੋਂ, ਭਾਲਦਾ ਭੂਲਦਾ ਰਿਹਾ, ਨਹੀਂ ਮਿਲਿਆ ਹੈਗਾ।
ਹੂੰ ਹੂੰ
ਕੱਲ੍ਹ ਜਿਵੇਂ ਮੁੰਡੇ ਸੀਗੇ ਨਾਲ, ਉਹ ਮਿਲ ਗਏ, ਉਹ ਆਂਹਦੇ ਆ ਜਾ ਤੈਨੂੰ ਲੈ ਕੇ ਦਿੰਦੇ ਹਾਂ, ਤੂੰ ਆ।
ਕੌਣ ਸੀ ਮੁੰਡੇ, ਕਿਹੜੇ ਪਿੰਡ ਦੇ ਆ ਜੀ?
ਪਿੰਡ ਦੇ ਹੀ ਸੀਗੇ ਜੀ।
ਤੁਹਾਡੇ ਪਿੰਡੋਂ ਹੀ ਆ?
ਹਾਂਜੀ ਹਾਂ, ਇੱਥੋਂ ਹੀ।
ਹੂੰ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਉਹਨਾਂ ਮੁੰਡਿਆਂ ਤੋਂ ਸਵਾਰ ਕੇ ਪੁੱਛ ਪੜਤਾਲ ਕਰਕੇ ਜਿਹੜਾ ਨਸ਼ਾ ਵੇਚਣ ਵਾਲਾ ਉਹਦੇ 'ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਕਿ ਹੋਰ ਵੀ ਘਰ ਬਚ ਜਾਣ। ਸਾਡਾ ਤਾਂ ਹੁਣ ਉਜੜਿਆ ਉਜੜਿਆ ਵੀ ਹੋਰ ਤਾਂ ਬਚ ਜਾਣ।
ਨਸ਼ਾ ਕਰਦੇ ਨੂੰ ਤਕਰੀਬਨ ਹੋ ਗਏ ਜਿਹਨੂੰ ਢਾਈ ਤਿੰਨ ਸਾਲ ਹੀ ਹੋ ਗਏ ਨਸ਼ਾ ਕਰਦੇ ਨੂੰ ਤਾਂ।
ਹੂੰ
ਅਤੇ ਬਾਅਦ ਵਿੱਚ ਹੁਣ ਇਹਨਾਂ ਨੇ ਸੈਂਟਰ ਭੇਜਤਾ ਸੀਗਾ ਘਰਦਿਆਂ ਨੇ।
ਹੂੰ
ਅਤੇ ਸੈਂਟਰ ਤੋਂ ਬਾਅਦ ਸੱਤਾਂ ਅੱਠਾਂ ਮਹੀਨਿਆਂ ਬਾਅਦ ਜਦੋਂ ਉਹਨਾਂ ਨੂੰ ਵਾਪਸ ਲੈ ਕੇ ਆਂਦਾ, ਪਹਿਲਾਂ ਇੱਕ ਦਿਨ ਤਾਂ ਇੱਥੇ ਪਿੰਡ 'ਚ ਫਿਰਦਾ, ਪੁੱਛ ਗਿੱਛ ਕਰਦਾ ਰਿਹਾ ਨਸ਼ੇ ਦੀ, ਨਸ਼ਾ ਇਹਨੂੰ ਨਹੀਂ ਮਿਲਿਆ ਗਾ।
ਹੂੰ
ਅਤੇ ਫਿਰ ਕੋਈ ਪਿੰਡ ਦੇ ਮੁੰਡੇ ਸੀਗੇ ਨਾਲ ਜਿਹੜੇ ਗਏ ਵੀ ਤੈਨੂੰ ਅਸੀਂ ਦਵਾ ਦਿੰਦੇ ਹਾਂ, ਅਤੇ ਫਿਰ ਉਹ ਓਵਰਡੋਜ਼ ਨਸ਼ੇ ਨਾਲ ਜਿਹੜੀ ਉਹਦੀ ਮੌ ਮੌਤ ਹੋ ਗਈ ਆ।
ਹੂੰ
ਅਤੇ ਅਸੀਂ ਤਾਂ ਇਹੀ ਚਾਹੁੰਦੇ ਵੀ ਸਰਕਾਰ ਭਗਵੰਤ ਮਾਨ ਹੁਣ ਆਮ ਆਦਮੀ ਦੀ ਸਰਕਾਰ ਬਣੀ ਆ, ਵੱਡੇ ਵੱਡੇ ਵਾਅਦੇ ਕਰਦੇ ਸੀਗੇ, ਇਹਨੇ ਗਰੰਟੀਆਂ ਦਿੱਤੀਆਂ ਸੀ ਜਿਹੜਾ ਅਸੀਂ ਨਸ਼ਾ ਪੰਜਾਬ 'ਚੋਂ ਬਿਲਕੁਲ ਖਤਮ ਕਰ ਦਿਆਂਗੇ, ਪਰ ਸਰਕਾਰ ਕਿਸੇ ਵੀ ਆਪਦੇ ਵਾਅਦੇ 'ਤੇ ਪੂਰੀ ਨਹੀਂ ਉਤਰ ਰਹੀ ਗੀ। ਨਸ਼ਾ ਵੀ ਦਿਨੋਂ ਦਿਨ ਵੱਧ ਰਿਹਾ ਵਾ। ਅਤੇ ਤੁਸੀਂ ਦੇਖੋ, ਵਧੀਆ ਇਕੱਲਾ ਹੀ ਮੁੰਡਾ ਸੀਗਾ ਜੀ ਇਹ, ਵੀ ਘਰ ਸਾਰਾ ਇਹਨਾਂ ਦਾ ਉੱਜੜ ਗਿਆ ਵਾ। ਅਤੇ ਇਹ ਕਹਿੰਦੇ ਵੀ ਸਖਤ ਸਖਤ ਇਹਨਾਂ 'ਤੇ ਕਾਰਵਾਈ ਹੋਵੇ। ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਇਹਦਾ ਪੁਲਿਸ ਦਾ ਵੀ ਇਹ ਚੀਜ਼ 'ਚ ਕਸੂਰ ਨਹੀਂ ਮੰਨਦੇ ਗੇ। ਜਦੋਂ ਉੱਪਰੋਂ ਇਹਨਾਂ ਨੂੰ ਫੋਨ ਆ ਜਾਂਦੇ ਮੁਲਾਜ਼ਮਾਂ ਨੂੰ, ਇਹ ਵੀ ਕੀ ਕਰਨ, ਕਿਸੇ ਮੋਹਤਬਾਰ ਬੰਦੇ ਫੋਨ ਕਰ ਦਿੰਦੇ ਵੀ ਨਹੀਂ ਕਾਰਵਾਈ ਕਰਨੀ ਗੀ। ਪਰ ਇਹ ਕਹਿੰਦੇ ਸਖਤ ਤੋਂ ਸਖਤ ਇਹਨਾਂ 'ਤੇ ਜਿਹੜਾ ਵੀ ਐਕਸ਼ਨ ਲਿਆ ਜਾਵੇ।
ਪਿੰਡ ਦੇ ਮੁੰਡੇ ਸੀਗੇ
ਪਿੰਡ ਦਾ ਮੁੰਡਾ ਜੀ ਗਿਆ ਸੀਗਾ ਨਾਲ ਇੱਕ ਇਹਦੇ ਅਤੇ ਉਹੀ ਘਰੇ ਛੱਡ ਕੇ ਗਿਆ ਜੀ ਇਹਨੂੰ।
ਹੂੰ।
ਅਤੇ ਬਾਕੀ ਤਾਂ ਆਪਾਂ ਤਾਂ ਇਹ ਗੱਲ ਕਹਿੰਦੇ ਜੀ,
ਲਾਸ਼ ਕਿੱਥੋਂ ਮਿਲੀ ਹੈ ਜੀ ਮੁੰਡੇ ਦੀ?
ਉਹ ਘਰੇ ਗੱਡੀ ਦੇ ਵਿੱਚ ਪਾ ਕੇ ਘਰੇ ਖੜ੍ਹਾ ਗਿਆ ਜੀ ਗੱਡੀ, ਕਹਿੰਦਾ ਵੀ ਆਹ ਮੁੰਡਾ ਵੀ ਰਾਹ 'ਚ ਖੜ੍ਹੀ ਸੀ ਗੱਡੀ। ਆਪਾਂ ਤਾਂ ਇਹ ਕਹਿੰਦੇ ਵੀ ਚਲੋ ਪਿੰਡ ਦਾ ਮੁੰਡਾ ਵੀ ਛੱਡ ਗਿਆ, ਇਹਦਾ ਪੁਲਿਸ ਨੇ ਤਫਤੀਸ਼ ਕਰਨੀ। ਉਹਦਾ ਜਿਹੜਾ ਮੋਬਾਇਲ ਸੀਗਾ ਉਹ ਵੀ ਉਹ ਮੁੰਡੇ ਦਾ ਕੱਢ ਲਿਆ ਗਿਆ ਵਾ, ਪਤਾ ਨਹੀਂ ਕਿਹਨੇ ਕੱਢਿਆ ਕਿਹਨੇ ਨਹੀਂ ਜੀ। ਇਹ ਪੁਲਿਸ ਤਫਤੀਸ਼ ਕਰੇ ਅਤੇ ਉਹਦੀ ਕਾਲ ਲੋਕੇਸ਼ਨ ਕੱਢ ਕੇ ਜਿਹੜੇ ਨੰਬਰ ਜਿਹਨੂੰ ਵੀ ਕਾਲਾਂ ਲੱਗੀਆਂ ਵਾ ਅਤੇ ਜਿਹੜੇ ਬੰਦੇ ਨੇ ਨਸ਼ਾ ਇਹਨਾਂ ਨੂੰ ਦਿੱਤਾ ਵਾ, ਉਹ 'ਤੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
Moga ਤੋਂ ਸਰਬਜੀਤ ਰੌਲੀ ਦੀ ਰਿਪੋਰਟ।